ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਆਪਾਂ ਇਹ ਵੀਡੀਓ ਉਦੋਂ ਦੀ ਬਣਾਈ ਆ ਜਦੋਂ ਆਪਾਂ ਪੇਕਿਆਂ ਤੋਂ ਚੱਲ ਪਏ ਸੀ ਸਹੁਰੇ ਜਾਣ ਨੂੰ, ਮਤਲਬ ਕਿ ਬਠਿੰਡੇ ਤੋਂ ਚੱਲ ਪਏ ਸੀ ਅਤੇ ਜਾਣਾ ਸੀ ਅੰਮ੍ਰਿਤਸਰ, ਅਤੇ ਆਪਾਂ ਬਠਿੰਡੇ ਆ ਗਏ ਸੀ ਅਤੇ ਇੱਧਰ ਆ ਹਰੀਕਾ ਹਰੀਕੇ ਆ ਗਏ ਸੀ, ਜੋ ਕਿ ਤੁਹਾਨੂੰ ਪਤਾ ਛੋਟੀਆਂ ਛੋਟੀਆਂ ਕਲਿੱਪਾਂ ਆਪਾਂ ਬਣਾ ਲਈਦੀਆਂ ਅਤੇ ਫਿਰ ਐਡਿਟ ਕਰ ਲਈਦੀਆਂ, ਜੋੜ ਲਈਦੀ ਵੀਡੀਓ ਇਕੱਠੀ, ਅਤੇ ਜਿਹੜਾ ਜਿਹੜਾ ਸ਼ਹਿਰ ਆਇਆ ਫਿਰ ਛੋਟੀ ਛੋਟੀ ਕਲਿੱਪ ਮੈਂ ਬਣਾਉਂਦੀ ਰਹੀ ਸੀ। ਅਤੇ ਆਪਾਂ ਆ ਗਏ ਸੀ ਹਰੀਕਾ। ਆ ਹਾਂਜੀ, ਅਸੀਂ ਆ ਗਏ ਅੰਮ੍ਰਿਤਸਰ ਬੱਸ ਅੱਡੇ ਅਤੇ ਆਪਾਂ ਆਏ ਸੀ ਪਿੱਛੋਂ ਬੱਸ 'ਤੇ। ਅਤੇ ਐਸੀ ਵਾਹਿਗੁਰੂ ਦੀ ਕਿਰਪਾ ਹੋਈ ਕਿ ਆਪਾਂ ਘਰੋਂ ਤਾਂ ਆਪਾਂ ਆਏ ਸੀ ਬੱਸ 'ਤੇ। ਅਤੇ ਚਲੋ ਜੀ, ਇੱਧਰ ਆਪਾਂ ਫਿਰ ਖਾਣ ਪੀਣ ਲੱਗ ਗਏ ਭਟੂਰੇ ਛੋਲੇ। ਆਪਾਂ ਰਸਤੇ 'ਚ ਰੋਟੀ ਖਾਧੀ ਸੀ ਅਤੇ ਫਿਰ ਆਪਾਂ ਆਪਣੀ ਗੱਡੀ 'ਚ ਬੈਠ ਗਏ ਸੀ। ਅਤੇ ਬਾਕੀ ਕਿਰਪਾ ਐਸੀ ਵਾਹਿਗੁਰੂ ਦੀ ਹੋਈ ਕਿ ਆਪਾਂ ਸੋਚਿਆ ਨਹੀਂ ਸੀ, ਆਪਾਂ ਘਰੋਂ ਤਾਂ ਸਰਕਾਰੀ ਬੱਸ 'ਤੇ ਬੈਠੇ ਸੀ ਅਤੇ ਇੱਧਰ ਆ ਗਏ ਆਪਾਂ ਗੋਲਡਨ ਗੇਟ। ਅਤੇ ਬਾਕੀ ਉਸ ਤੋਂ ਬਾਅਦ ਰਾ ਰਸਤੇ 'ਚ ਇਹਨਾਂ ਦੀ ਪਲੈਨਿੰਗ ਬਣ ਗਈ ਕਿ ਆਪਾਂ ਗੱਡੀ ਲਈ ਆ ਅਤੇ ਚਲੋ ਤੁਹਾਨੂੰ ਗੱਡੀ 'ਤੇ ਘਰ ਲੈ ਕੇ ਜਾਵਾਂਗਾ। ਅਤੇ ਫਿਰ ਆਪਾਂ ਚਲੋ ਜੀ ਆ ਗਏ ਗੱਡੀ ਲੈਣ, ਇੱਧਰ ਗੱਡੀ 'ਚ ਬੈਠ ਗਏ ਹਾਂ। ਅਤੇ ਆਪਾਂ ਅੰਮ੍ਰਿਤਸਰ ਸ਼ਹਿਰ 'ਚ ਹਾਂ, ਜੋ ਕਿ ਆਪਾਂ ਇੱਕ ਡੇਢ ਸਾਲ ਹੋ ਗਏ ਪਹਿਲਾਂ ਗੱਡੀ ਵੀ ਲਈ ਸੀ, ਫਿਰ ਵੇਚਤੀ। ਹਾਂਜੀ, ਆਪਾਂ ਡੱਬਾ ਲੱਡੂਆਂ ਦਾ ਲਿਆਂਦਾ ਸੀ, ਜੋ ਕਿ ਗੁਰਦੁਆਰੇ ਵੀ ਚੜ੍ਹਾਇਆ ਸੀ ਬਾਬਾ ਜੀ ਨੂੰ। ਸਭ ਤੋਂ ਪਹਿਲਾਂ ਬਾਬਾ ਜੀ ਨੂੰ ਗੁਰਦੁਆਰੇ ਚੜ੍ਹਾਇਆ ਅਤੇ ਬਾਅਦ 'ਚ ਫਿਰ ਆਪਾਂ ਖਾਧਾ। ਉਹ ਮੈਂ ਕਲਿੱਪ ਸ਼ਾਇਦ ਨਹੀਂ ਮੈਂ ਵੀਡੀਓ ਬਣਾਈ ਗੁਰੂ ਘਰ ਜਾਣ ਦੀ। ਅਤੇ ਫਿਰ ਇਹ ਰਾਤ ਦੀ ਵੀਡੀਓ, ਜਦੋਂ ਸਾਰੇ ਬੱਚੇ ਬੈਠੇ ਸੀ, ਦੋਹਤੇ ਦੋਹਤੀਆਂ ਸਾਰੇ, ਅਤੇ ਬੈਠੇ ਮੌਜ ਮਸਤੀ ਕਰਨ ਦੇ ਸੀ, ਖੇਡਣ ਦੇ ਸੀ ਲੁੱਡੋ। ਅਤੇ ਫਿਰ ਮੈਂ ਵੀਡੀਓ ਬਣਾ ਲਈ ਸਾਰਿਆਂ ਦੀ। ਇੱਕ ਕਮਰਾ ਸੀ ਵੱਡਾ ਸਾਰਾ ਏ ਸੀ ਵਾਲਾ, ਜੋ ਕਿ ਸਾਰੇ ਜਣੇ ਸੁੱਤੇ ਸੀ ਇੱਥੇ।
ਹਾਂਜੀ, ਤਿੰਨ ਵਜੇ ਦਾ ਤੜਕੇ ਦਾ ਮੀਂਹ ਪੈਣ ਦਿਆ ਬਹੁਤ ਜ਼ਿਆਦਾ। ਮੌਸਮ ਹੋ ਗਿਆ ਠੰਡਾ ਅਤੇ ਸੜਕ 'ਤੇ ਬਹੁਤ ਜ਼ਿਆਦਾ ਪਾਣੀ ਪਾਣੀ ਹੋ ਗਿਆ। ਹਨੇਰੇ ਹਨੇਰੇ ਕਰਕੇ ਦਿਸ ਨਹੀਂ ਦਿਆ, ਪਰ ਪਾਣੀ ਬਹੁਤ ਜ਼ਿਆਦਾ ਸੜਕਾਂ 'ਤੇ ਖਲੋ ਗਿਆ।
ਅਤੇ ਬਾਕੀ ਬਾਰਿਸ਼ ਬਹੁਤ ਜ਼ਿਆਦਾ ਪੈਣ ਡਈ ਸੀ ਤੜਕੇ, ਜੋ ਕਿ ਮੈਂ ਵੀਡੀਓ ਬਣਾਈ ਸੀ, ਹਨੇਰਾ ਸੀ ਉਦੋਂ।
ਬਿਜਲੀ ਬਹੁਤ ਜ਼ਿਆਦਾ ਲਿਸ਼ਕਣ ਡਈ ਆ। ਜੀ, ਬਹੁਤ ਜ਼ਿਆਦਾ ਮੀਂਹ ਪੈਣ ਦਿਆ। ਦੇਖੋ ਸਾਡੀਆਂ ਸੜਕਾਂ, ਗਲੀਆਂ ਸਭ ਭਰੀਆਂ ਹੋਈਆਂ, ਬੁਰੇ ਹਾਲਾਤ ਹੋਏ ਪਏ ਆ। ਤੇ ਇੱਧਰ ਆਂਟੀ ਜਾਂਦੇ, ਆਂਟੀ ਦੀ ਚੱਪਲ ਪਾਣੀ 'ਚ ਚਲ ਗਈ ਸੀ ਲੱਥ ਕੇ, ਤੇ ਬਹੁਤ ਜ਼ਿਆਦਾ ਬੁਰੇ ਹਾਲ ਆ। ਅਸੀਂ ਤਿਆਰ ਆ, ਅਸੀਂ ਵੀ ਜਾਣਾ ਸੀ ਅੱਜ ਤੇ ਬਾਕੀ ਘੁੰਮਣ ਫਿਰਨ ਦੂਰ। ਤੇ ਬਾਕੀ ਉਹ ਸਾਡੀ ਗੱਡੀ ਲੱਗੀ ਆ ਤੇ ਗੱਡੀ ਸਾਡੀ ਧੁੱਪਣ ਡਈ ਆ, ਸੋਹਣੀ ਹੋ ਗਈ ਆ ਧੁੱਪ ਕੇ। ਤੇ ਅਸੀਂ ਤਿਆਰ ਆ, ਪਰ ਹੁਣ ਮੀਂਹ ਨਹੀਂ ਹਟਣ ਦਾ ਨਾਂ ਲੈਣ ਦਿਆ। ਪਹਿਲੋਂ ਮੀਂਹ ਪੈਂਦਾ ਨਹੀਂ ਆ ਤੇ ਹੁਣ ਜੇ ਪੈਂਦਾ ਤੇ ਹੁਣ ਹਟਣ ਨਹੀਂ ਦਿਆ।
ਅਸੀਂ ਸਭ ਤਿਆਰ ਹੋ ਕੇ ਬੈਠੇ ਆ, ਪਰ ਮੀਂਹ ਬਹੁਤ ਜ਼ਿਆਦਾ ਵਾ। ਤੇ ਦੱਸੋ ਕਿੱਥੇ ਕਿੱਥੇ ਮੀਂਹ ਪੈਣ ਡਿਆ। ਮੌਸਮ ਤਾਂ ਠੰਡਾ ਹੋ ਗਿਆ, ਪਰ ਹੁਣ ਗੱਡੀ ਤੱਕ ਬਹਿਣਾ ਔਖਾ ਹੋਇਆ ਪਿਆ ਵਾ, ਪਾਣੀ ਪਾਣੀ ਆ। ਸਭ ਗਟਰ ਗੁਟਰ ਚੋਂ ਗੰਦ ਗੁੰਦ ਨਿਕਲ ਕੇ ਬਾਹਰ ਆਉਂਦੇ ਆ, ਬੁਰੇ ਹਾਲਾਤ ਹੋਏ ਪਏ ਆ। ਅੱਜ ਹੈਗਾ ਲਾਸਟ ਸੰਡੇ ਤੇ ਆਪਾਂ ਪਲਾਨ ਬਣਾਇਆ ਸੀ ਜਾਣ ਦਾ, ਤੇ ਹੁਣ ਘਰੋਂ ਨਿਕਲਣਾ ਔਖਾ ਹੋਇਆ ਪਿਆ ਵਾ। ਬਹੁਤ ਜ਼ਿਆਦਾ ਮੀਂਹ ਪੈਣ ਦਿਆ ਜੋਰਾਂ ਸ਼ੋਰਾਂ ਨਾਲ।
ਹਾਂਜੀ, ਬਹੁਤ ਜ਼ਿਆਦਾ ਸੜਕਾਂ ਦਾ ਬੁਰਾ ਹਾਲ ਆ। ਪਹਿਲਾਂ ਇੱਥੇ ਵੱਡੇ ਵੱਡੇ ਨਾਲੇ ਹੁੰਦੇ ਸੀ, ਜੋ ਕਿ ਉਹਨਾਂ ਨੂੰ ਬੰਦ ਕਰਤਾ ਵਾ, ਪਰ ਹੁਣ ਗਟਰ ਦੇ ਬਸ ਐਵੇਂ ਬਣਾਤੇ। ਹੁਣ ਬਹੁਤ ਬੁਰੇ ਹਾਲ ਹੋ ਗਏ ਆ। ਨਾਲੇ ਬੰਦ ਹੋਣ ਦੇ ਨਾਲ ਪਹਿਲਾਂ ਵਧੀਆ ਸੀ, ਤੇ ਹੁਣ ਸੜਕ 'ਤੇ ਪਾਣੀ ਬਹੁਤ ਜ਼ਿਆਦਾ ਹੁੰਦਾ ਵਾ, ਸਾਰਾ ਕੁਛ ਇਕੱਠਾ ਹੋ ਜਾਂਦਾ, ਗੰਦ ਗੁੰਦ ਸਭ ਗਟਰ ਦਾ। ਅਤੇ ਬਾਕੀ ਇੱਧਰ ਦੇਖੋ, ਸਾਡੀ ਜਿਹੜੀ ਥੜੀ ਹੈ, ਇੰਨਾ ਇੰਨਾ ਪਾਣੀ ਸੀ ਬਾਹਰ, ਅਤੇ ਆਪਾਂ ਚੱਲੇ ਸੀ ਬਸ ਗੱਡੀ ਨੂੰ ਆਪਾਂ ਗੇਟ ਦੇ ਅੱਗੇ ਲੈ ਕੇ ਆਉਣ ਲੱਗੇ ਸੀ, ਡਰਾਈਵਰ ਲੈ ਕੇ ਚੱਲੇ ਸੀ ਆਪਾਂ। ਅਤੇ ਬਾਕੀ ਚਲੋ ਜੀ, ਵਾਹਿਗੁਰੂ ਨੇ ਸਾਨੂੰ ਗੱਡੀ ਦਿੱਤੀ ਆ, ਚਲੋ ਮਤਲਬ ਕਿ ਚੱਲਦੀ ਆ ਹੈ ਨਾ, ਮਤਲਬ ਕਿ ਪੁਰਾਣੀ ਲਈ ਆ। ਚਲੋ ਜਦੋਂ ਵਾਹਿਗੁਰੂ ਦੀ ਕਿਰਪਾ ਹੋਈ ਅਤੇ ਸਾਨੂੰ ਪਰਮਾਤਮਾ ਨਵੀਂ ਵੀ ਗੱਡੀ ਦਵਾਏਗਾ। ਅਤੇ ਬਾਕੀ ਬਹੁਤ ਤੰਗੀ ਸੀ ਗੱਡੀ ਤੋਂ ਬਿਨਾਂ। ਪਹਿਲਾਂ ਆਪਾਂ ਡੇਢ ਸਾਲ ਪਹਿਲਾਂ ਲਈ ਸੀ ਅਤੇ ਉਦੋਂ ਵੇਚਤੀ ਸੀ ਅਤੇ ਫਿਰ ਆਪਾਂ ਲੈ ਲਈ।
ਪਲਸ ਨਹੀਂ ਪੈ।
ਆਪਾਂ ਗੱਡੀ ਨੂੰ ਪਿੱਛੇ ਲੈ ਕੇ ਆਉਂਦੇ ਤਾਂ ਮਤਲਬ ਕਿ ਵੜਨਾ ਗੱਡੀ 'ਚ ਸੌਖਾ ਹੋ ਸਕੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਸੀ ਸੜਕ 'ਤੇ। ਅਤੇ ਆਪਾਂ ਚੱਲੇ ਸੀ ਗੁਰਦੁਆਰੇ ਮੱਥਾ ਟੇਕਣ, ਗੱਡੀ ਗੱਡੀ ਲਈ ਸੀ ਆਪਾਂ। ਅਤੇ ਬਾਕੀ ਤੁਹਾਨੂੰ ਦਰਸ਼ਨ ਮੇਲੇ ਅਗਲੀ ਵੀਡੀਓ 'ਚ ਕਰਵਾਵਾਂਗੇ, ਜੋ ਕਿ ਵੀਡੀਓ ਲੰਬੀ ਹੋਣ ਕਰਕੇ ਮੈਂ ਫਿਰ ਛੋਟੀ ਜਿਹੀ ਬਸ ਬਣਾਈ ਸੀ। ਅਤੇ ਉਸ ਤੋਂ ਬਾਅਦ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਤੇ। ਤਦ ਤੱਕ ਤੁਸੀਂ ਮੇਰਾ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਅਤੇ ਆਪਾਂ ਜਾਣਦੇ ਸੀ ਅਤੇ ਬਾਕੀ ਆਪਾਂ ਕਿੱਥੇ ਕਿੱਥੇ ਗਏ, ਕਿਹੜੇ ਕਿਹੜੇ ਗੁਰਦੁਆਰੇ ਗਏ, ਅਤੇ ਬਣੇ ਰਹੋ ਮੇਰੀ ਵੀਡੀਓ ਦੇ ਐਂਡ ਤੱਕ। ਅਸੀਂ ਅਗਲੀ ਵੀਡੀਓ 'ਚ ਦਿਖਾਵਾਂਗੇ ਆਪਾਂ ਕਿੱਥੇ ਕਿੱਥੇ ਗਏ ਆ, ਕਿੱਥੇ ਕਿੱਥੇ ਦਰਸ਼ਨ ਕੀਤੇ ਆ। ਉਸ ਤੋਂ ਬਾਅਦ ਆਪਾਂ ਨੂੰ ਲੱਗ ਗਈ ਸੀ ਭੁੱਖ, ਸਵੇਰ ਦਾ ਨਾਸ਼ਤਾ ਕਰਨ ਲੱਗ ਗਏ ਸੀ, ਅਤੇ ਕਿਉਂਕਿ ਤੜਕੇ ਦੇ ਚੱਲੇ ਸੀ ਆਪਾਂ।